ਜਦੋਂ ਅਬਦਾਲੀ ਦਿੱਲੀ ਵੱਲ ਜਾਣ ਲੱਗਾ ਤਾਂ ਆਪਣੀ ਫੌਜ ਦਾ ਇੱਕ ਹਿੱਸਾ ਲਾਹੌਰ ਛੱਡ ਗਿਆ। ਪਠਾਣੀ ਫੌਜ ਦੀ ਇਸ ਟੁਕੜੀ ਨੇ ਖਾਲਸੇ ਦੇ ਜੌਹਰਾਂ ਦੀ ਚਰਚਾ ਸੁਣੀ ਹੋਈ ਸੀ। ਜਦੋਂ ਪਠਾਣ ਉੱਥੇ ਪਹੁੰਚੇ ਤਾਂ ਸਿੰਘਾਂ ਨੇ ਦਰਿਆ ਤੋਂ ਪਾਰ ਹੋ ਕੇ ਆਪਣਾ ਪੜਾਅ ਦੂਰ ਕਰ ਲਿਆ। ਇਹ ਵੇਖ ਕੇ ਪਠਾਣ ਹੰਕਾਰ ਗਏ ਅਤੇ ਤੀਰ ਨਾਲ ਬੰਨ੍ਹ ਕੇ ਇੱਕ ਚਿੱਠੀ ਭੇਜੀ, ਜਿਸ ਵਿੱਚ ਦੰਦ ਯੁੱਧ ਲਈ ਫਰੇਬੀ ਲਲਕਾਰ ਸੀ। ਜਥੇਦਾਰ ਜੱਸਾ ਸਿੰਘ ਜੀ ਨੇ ਇਸ ਫਜ਼ੂਲ ਲੜਾਈ ਦੀ ਪੇਸ਼ਕਸ਼ ਨੂੰ ਠੁਕਰਾ ਦਿੱਤਾ, ਪਰ ਪਠਾਣ ਵਾਰ-ਵਾਰ ਕਹੀ ਗਏ ਕਿ ਇੱਕ ਰੁੱਕੇ 'ਚ ਕਿਹਾ ਕਿ ਤੁਸੀਂ ਦੋ ਸਿੰਘ ਭੇਜੋ ਤੇ ਇੱਧਰੋਂ ਇੱਕ ਪਠਾਣ ਆਵੇਗਾ, ਅਤੇ ਨਾਲ ਹੀ ਖਾਲਸੇ ਦੀ ਹਸਤੀ ਬਾਰੇ ਬੜੀ ਭੱਦੀ ਭਾਸ਼ਾ ਵਰਤਣ ਲੱਗੇ। ਅਜਿਹੀ ਬੇਅਦਬੀ ਨੂੰ ਦੇਖ ਕੇ ਭਾਈ ਚੜ੍ਹਤ ਸਿੰਘ ਯਾਨੀ maharaja ranjit singh ਦੇ ਦਾਦਾ ਜੀ ਤੋਂ ਰਿਹਾ ਨਾ ਗਿਆ ਤੇ ਉਹਨਾਂ ਨੇ ਇਕੱਲੇ ਹੀ ਪਠਾਣਾਂ ਨਾਲ ਲੜਨ ਦੀ ਤਿਆਰੀ ਸ਼ੁਰੂ ਕਰ ਲਈ। ਦੋਵੇਂ ਯੋਧੇ ਆਪਸ 'ਚ ਭਿੜਨ ਲੱਗੇ। ਦੋਵੇਂ ਇੱਕ ਦੂਜੇ ਤੋਂ ਵੱਧ-ਵੱਧ ਕੇ ਵਾਰ ਕਰਦੇ, ਕੋਈ ਕਿਸੇ ਤੋਂ ਘੱਟ ਕਹਾਉਣ ਲਈ ਰਾਜੀ ਨਹੀਂ ਸੀ। ਇਵੇਂ ਸੀ ਜਿਵੇਂ ਸ਼ਸਤਰਾਂ ਦੀਆਂ ਆਵਾਜ਼ਾਂ ਵਗਦੇ ਪਾਣੀ ਦੇ ਸੰਗੀਤ ਨੂੰ ਤਾਲ ਦੇ ਰਹੀਆਂ ਹੋਣ। ਗੱਲ ਕਰਦੇ ਹਾਂ ਖਾਲਸਾਈ ਫੌਜ ਦੇ ਜੌਹਰ ਦੀ। ਜਦੋਂ ਅਬਦਾਲੀ ਦਿੱਲੀ ਵੱਲ ਜਾਣ ਲੱਗਾ ਤਾਂ ਆਪਣੀ ਫੌਜ ਦਾ ਇੱਕ ਹਿੱਸਾ ਲਾਹੌਰ ਛੱਡ ਗਿਆ। ਪਠਾਣੀ ਫੌਜ ਦੀ ਇਸ ਟੁਕੜੀ ਨੇ ਖਾਲਸੇ ਦੇ ਜੌਹਰਾਂ ਦੀ ਚਰਚਾ ਸੁਣੀ ਹੋਈ ਸੀ। ਸੋ ਉਹਨਾਂ ਫੈਸਲਾ ਕੀਤਾ ਕਿ ਸਿੰਘਾਂ ਨਾਲ ਇੱਕ ਦੰਦ ਯੁੱਧ ਕੀਤਾ ਜਾਵੇ। ਇਸ ਮਨਸ਼ਾ ਨਾਲ ਪਠਾਣ ਸਿੰਘਾਂ ਨੂੰ ਲੱਭਣ ਲੱਗੇ ਤੇ ਬੁੱਢਾ ਕੋਟ ਪਿੰਡ ਪਹੁੰਚ ਕੇ ਉੱਥੇ ਵਸਦੇ ਸਿੰਘਾਂ ਨਾਲ ਖੈਬੜ ਪਏ। ਇਸ ਘਟਨਾ ਦਾ ਦਲ ਪੰਥ ਨੂੰ ਵੀ ਪਤਾ ਲੱਗ ਗਿਆ, ਜਿਸ ਨੇ ਹਰੀਕੇ ਪੱਤਣ ਲਾਗੇ ਬਿਆਸ ਦਰਿਆ ਕੰਢੇ ਪੜਾਅ ਕੀਤਾ ਹੋਇਆ ਸੀ। ਜਦੋਂ ਪਠਾਣ ਉੱਥੇ ਪਹੁੰਚੇ ਤਾਂ ਸਿੰਘਾਂ ਨੇ ਦਰਿਆ ਤੋਂ ਪਾਰ ਹੋ ਕੇ ਆਪਣਾ ਪੜਾਅ ਦੂਰ ਕਰ ਲਿਆ। ਇਹ ਵੇਖ ਕੇ ਪਠਾਣ ਹੰਕਾਰ ਗਏ ਅਤੇ ਤੀਰ ਨਾਲ ਬੰਨ੍ਹ ਕੇ ਇੱਕ ਚਿੱਠੀ ਭੇਜੀ, ਜਿਸ ਵਿੱਚ ਦੰਦ ਯੁੱਧ ਲਈ ਫਰੇਬੀ ਲਲਕਾਰ ਸੀ। ਜਥੇਦਾਰ ਜੱਸਾ ਸਿੰਘ ਜੀ ਨੇ ਇਸ ਫਜ਼ੂਲ ਲੜਾਈ ਦੀ ਪੇਸ਼ਕਸ਼ ਨੂੰ ਠੁਕਰਾ ਦਿੱਤਾ, ਪਰ ਪਠਾਣ ਵਾਰ-ਵਾਰ ਕਹੀ ਗਏ ਕਿ ਇੱਕ ਰੁੱਕੇ 'ਚ ਕਿਹਾ ਕਿ ਤੁਸੀਂ ਦੋ ਸਿੰਘ ਭੇਜੋ ਤੇ ਇੱਧਰੋਂ ਇੱਕ ਪਠਾਣ ਆਵੇਗਾ, ਅਤੇ ਨਾਲ ਹੀ ਖਾਲਸੇ ਦੀ ਹਸਤੀ ਬਾਰੇ ਬੜੀ ਭੱਦੀ ਭਾਸ਼ਾ ਵਰਤਣ ਲੱਗੇ। ਅਜਿਹੀ ਸਥਿਤੀ 'ਚ ਸਮੂਹ ਸਿੰਘਾਂ ਨੇ ਦੀਵਾਨ ਵਿੱਚ ਇਕੱਤਰ ਹੋ ਫੈਸਲਾ ਕੀਤਾ ਤੇ ਤੁਰੰਤ ਜਵਾਬ ਭੇਜਿਆ ਕਿ ਅਸੀਂ ਲੜਾਈ ਲਈ ਤਿਆਰ ਹਾਂ, ਜਿਸ ਵਿੱਚ ਸਿੰਘਾਂ ਨੇ ਪਠਾਣਾਂ ਦੀ ਪੇਸ਼ਕਸ਼ ਦੇ ਜਵਾਬ ਵਿੱਚ ਦਸ ਪਠਾਣਾਂ ਦੇ ਮੁਕਾਬਲੇ 'ਚ ਪੰਜ ਸਿੰਘਾਂ ਵੱਲੋਂ ਲੜਨ ਦੀ ਪੇਸ਼ਕਸ਼ ਕੀਤੀ ਅਤੇ ਲੜਾਈ ਤੀਰਾਂ ਅਤੇ ਬੰਦੂਕਾਂ ਨਾਲ ਹੋਵੇਗੀ, ਇਹ ਮੁੱਖ ਸ਼ਰਤ ਸੀ। ਇਸ ਗੱਲੋਂ ਪਠਾਣ ਮੁੱਕਰ ਗਏ, ਕਿਉਂਕਿ ਸਿੰਘਾਂ ਦੀ ਬੰਦੂਕਾਂ ਤੇ ਤੀਰਾਂ ਦੀ ਨਿਸ਼ਾਨੇਬਾਜ਼ੀ ਤੋਂ ਸਾਰੇ ਘਬਰਾਉਂਦੇ ਸਨ ਤੇ ਇੱਧਰੋਂ ਸਿੰਘ ਉਹਨਾਂ ਨਾਲ ਕਿਰਪਾਨ ਤਲਵਾਰ ਦੀ ਲੜਾਈ ਨਹੀਂ ਕਰਨਾ ਚਾਹੁੰਦੇ ਸਨ, ਕਿਉਂਕਿ ਪਠਾਣੀ ਫੌਜ ਵੱਲੋਂ ਜੋ ਵੀ ਲੜਨ ਲਈ ਆਉਂਦਾ ਉਸ ਨੂੰ ਉੱਪਰੋਂ ਹੇਠਾਂ ਤੱਕ ਲੋਹੇ ਦੀ ਸੰਜੋਚ ਮੜੇ ਹੋਣਾ ਸੀ। ਜਦੋਂ ਗੱਲ ਨਾ ਨਿਬੜਦੀ ਦਿਸੀ ਤਾਂ ਪਠਾਣਾਂ ਨੇ ਰੁੱਕੇ ਦਾ ਇੱਕ ਹਲਕਾਰਾ ਭੇਜਿਆ, ਜਿਸ ਰਾਹੀਂ ਉਹਨਾਂ ਗੁਰੂ ਸਾਹਿਬ ਤੇ ਗੁਰੂ ਖਾਲਸੇ ਪੰਥ ਨੂੰ ਬਹੁਤ ਬੇਅਦਬੀ ਭਰੇ ਬੋਲ ਬੋਲੇ। ਅਜਿਹੀ ਬੇਅਦਬੀ ਨੂੰ ਦੇਖ ਕੇ ਭਾਈ ਚੜ੍ਹਤ ਸਿੰਘ ਯਾਨੀ maharaja ranjit singh ਦੇ ਦਾਦਾ ਜੀ ਤੋਂ ਰਿਹਾ ਨਾ ਗਿਆ ਤੇ ਉਹਨਾਂ ਨੇ ਇਕੱਲੇ ਹੀ ਪਠਾਣਾਂ ਨਾਲ ਲੜਨ ਦੀ ਤਿਆਰੀ ਸ਼ੁਰੂ ਕਰ ਲਈ। ਉਸ ਸਮੇਂ ਉਹਨਾਂ ਦੀ ਉਮਰ ਮਹਿਜ ਸਤਾਰਾਂ ਅਠਾਰਾਂ ਸਾਲ ਦੀ ਸੀ।
ਉਸ ਨੂੰ ਤਿਆਰੀ ਕਰਦੇ ਨੂੰ ਦੇਖ ਭਾਈ ਸੁੱਖਾ ਸਿੰਘ ਨੇ ਵਿਚਾਰਿਆ ਕਿ ਇਸ ਭੁਝੰਗੀ ਤੇ ਉਧਰੋਂ ਆਉਣ ਵਾਲੇ ਦਾ ਕੋਈ ਮੇਲ ਨਹੀਂ। ਸੋ ਸੁੱਖਾ ਸਿੰਘ ਹੋਰਾਂ ਉਸ ਨੂੰ ਰੋਕਿਆ, ਪਰ ਚੜ੍ਹਤ ਸਿੰਘ ਨੇ ਕਿਹਾ, ਖੋਟੋ ਬਚਨ ਵਹਿ ਮੁਖੋਂ ਉਚਾਰੇ, ਹਮ ਜੀਵਤ ਵਹਿ ਪੰਥ ਤਰਕਾਰੇ। ਪੰਥ ਨਿੰਦਿਆ ਹਮ ਸੁਨੇ ਕਿਮ ਕਾਨ, ਇਮ ਕਰ ਮੈਂ ਲਰਤ ਜੋ ਪ੍ਰਾਣ। ਇਹ ਸੁਣ ਸੁੱਖਾ ਸਿੰਘ ਨੇ ਕਿਹਾ ਕਿ ਤੇਰੀ ਭਾਵਨਾ ਬਹੁਤ ਉੱਤਮ ਹੈ, ਪਰ ਇਸ ਲੜਾਈ 'ਚ ਤੂੰ ਨਹੀਂ, ਮੈਂ ਜਾਵਾਂਗਾ। ਤੇ ਸੁੱਖਾ ਸਿੰਘ ਨੇ ਕਿਸੇ ਸਮੇਂ ਇੱਕ ਗਿਲਜੇ ਨੂੰ ਮਾਰ ਕੇ ਉਸ ਦੀ ਸੰਜੋ ਤੇ ਹੋਰ ਅਸਤਰ ਕਿਸੇ ਥਾਂ ਤੇ ਰੱਖੇ ਹੋਏ ਸਨ, ਜੋ ਚੜ੍ਹਤ ਸਿੰਘ ਨੂੰ ਲਿਆਉਣ ਲਈ ਕਿਹਾ। ਇਹ ਸ਼ਸਤਰ ਬਸਤਰ ਸਜਾ ਕੇ, ਅਰਦਾਸਾਂ ਸੋਧ ਕੇ ਤੇ ਪੰਥ ਦੀ ਆਗਿਆ ਲੈ ਕੇ ਸੁੱਖਾ ਸਿੰਘ ਇਸ ਦੰਦ ਯੁੱਧ ਲਈ ਅਖਾੜੇ 'ਚ ਆ ਗਿਆ। ਇਹ ਲੜਾਈ ਹਰੀਕੇ ਪੱਤਣ ਲਾਗੇ ਬਿਆਸ ਦਰਿਆ ਦੀ ਬਰੇਤੀ ਤੇ ਹੋਈ। ਦੋਵੇਂ ਧਿਰਾਂ ਦਰਿਆ ਦੇ ਦੋਹਾਂ ਕੰਢਿਆਂ ਤੇ ਇਸ ਜੰਗਜੂ ਨਜ਼ਾਰੇ ਨੂੰ ਦੇਖਣ ਲਈ ਖੜੀਆਂ ਸਨ। ਦੋਵੇਂ ਯੋਧੇ ਆਪਸ 'ਚ ਭਿੜਨ ਲੱਗੇ। ਦੋਵੇਂ ਇੱਕ ਦੂਜੇ ਤੋਂ ਵੱਧ-ਵੱਧ ਕੇ ਵਾਰ ਕਰਦੇ, ਕੋਈ ਕਿਸੇ ਤੋਂ ਘੱਟ ਕਹਾਉਣ ਲਈ ਰਾਜੀ ਨਹੀਂ ਸੀ। ਇਵੇਂ ਸੀ ਜਿਵੇਂ ਸ਼ਸਤਰਾਂ ਦੀਆਂ ਆਵਾਜ਼ਾਂ ਵਗਦੇ ਪਾਣੀ ਦੇ ਸੰਗੀਤ ਨੂੰ ਤਾਲ ਦੇ ਰਹੀਆਂ ਹੋਣ। ਹੰਕਾਰ 'ਚ ਆਏ ਹੋਏ ਪਠਾਣ ਨੂੰ ਆਪਣੇ ਜ਼ੋਰ ਤੇ ਮਾਣ ਸੀ ਤੇ ਸੁੱਖਾ ਸਿੰਘ ਉਸ ਦੇ ਇਸ ਹੰਕਾਰ ਨੂੰ ਭੰਨਣ ਲਈ ਵਜਿਦ ਸੀ। ਘੋੜੇ ਆਪਸ 'ਚ ਖੈਬੜ ਰਹੇ ਸਨ, ਮੋਢਿਆਂ ਨਾਲ ਮੋਢੇ ਅੜ ਰਹੇ ਸਨ। ਦੋਵਾਂ ਦੇ ਸ਼ਸਤਰ ਟੁੱਟ ਗਏ ਤੇ ਜੱਫਮ ਜੱਫੀ ਲੜਨ ਲੱਗੇ। ਲੜ ਲੜ ਕੇ ਹੰਭ ਗਏ ਤੇ ਦੋਵੇਂ ਮੁਰਸ਼ਿਦ ਹੋ ਡਿੱਗ ਪਏ। ਡਿੱਗੇ ਪਿਆਂ ਵਿੱਚੋਂ ਸੁੱਖਾ ਸਿੰਘ ਉੱਠਿਆ ਤੇ ਗਿਲਜੇ ਦੇ ਉੱਪਰ ਜਾ ਬੈਠਾ। ਆਪਣੇ ਕਮਰ ਕੱਸੇ ਦਾ ਸ਼ਸਤਰ ਕੱਢ ਕੇ ਗਿਲਜੇ ਦਾ ਢਿੱਡ ਪਾੜ ਦਿੱਤਾ ਤੇ ਉੱਠ ਫਤਿਹ ਗਜਾਈ, ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ, ਗੁਰੂ ਖਾਲਸੇ ਦੇ ਮਨ ਨੂੰ ਭਾਵੇ। ਜੋ ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।